ਆਹ ਬਾਈ ਜੀ ਨਜ਼ਾਰੇ ਕੈਨੇਡਾ ਦੇ, ਆਪਾਂ ਉੱਤੋਂ ਖੜ ਕੇ ਜਿਹੜਾ ਘਰਾਂ ਦਾ ਵਿਊ ਲਿਆ। ਦੇਖੋ, ਵੱਡੇ ਰੋਡ ਤੇ ਉੱਤੇ ਖੜ ਕੇ ਘਰਾਂ ਦਾ ਵਿਊ ਲਿਆ। ਕਿੰਨੀ ਯਾਰ ਸਫਾਈ ਹੈ ਨਾ, ਦੇਖੋ। ਬਸ ਗੱਡੀਆਂ ਤੇ ਘਰ ਦੀਂਹਦੇ ਆ, ਹੋਰ ਨਹੀਂ ਕੋਈ ਦਿਸਦਾ। ਇਹ ਆ ਕੈਨੇਡਾ। ਸਾਰੇ ਘਰ ਬਈ ਜਮਾਂ ਇੱਕੋ ਜਿਹੇ, ਇੱਕ ਸਾਰ ਘਰ ਆ ਸਾਰੇ, ਤੇ ਇੱਕੋ ਜਿਹੇ ਡਰਾਈਵੇ ਬਣੇ ਆ, ਇੱਕੋ ਜਿਹੀਆਂ ਗੱਡੀਆਂ ਲੱਗਣ ਦਾ ਤਰੀਕਾ, ਕੋਈ ਘਰ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਹਨਾ, ਇੱਕੋ ਜਿਹੇ ਗਰਾਜ ਬਣੇ ਆ। ਸਾਰਾ ਸਿਸਟਮ ਜਿਹੜਾ ਨਾ ਇੱਕੋ ਜਿਹਾ ਕੈਨੇਡਾ ਦੇ ਵਿੱਚ। ਆਹ ਦੇਖ ਲਓ। ਸਫਾਈ ਬਹੁਤ ਜ਼ਿਆਦਾ ਯਾਰ, ਮੱਖੀ ਵੀ ਹੈ ਨਹੀਂ ਇੱਥੇ, ਨਾ ਮੱਖੀ ਨਾ ਮੱਛਰ, ਨਾ ਕੁੱਤਾ ਨਾ ਬਿੱਲਾ ਅਵਾਰਾ, ਨਾ ਕੋਈ ਡੰਗਰ। ਇਹ ਆ ਕੈਨੇਡਾ। ਐਵੇਂ ਹੀ ਲੋਕ ਪੈਲੀਆਂ ਵੇਚ ਵੇਚ ਭੱਜੇ ਆਉਂਦੇ ਇੱਧਰ ਨੂੰ, ਆਹ ਹੀ ਸਹੂਲਤਾਂ ਕਰਕੇ ਭੱਜੇ ਆਉਂਦੇ ਆ, ਆਹ ਹੀ ਫੈਸਿਲਿਟੀਆਂ ਕਰਕੇ ਭੱਜੇ ਤੁਰੇ ਆਉਂਦੇ ਆ। ਆਹ ਦੇਖੋ, ਜਿੰਨੇ ਘਰ ਤੇ ਓਨੀਆਂ ਗੱਡੀਆਂ, ਮਤਲਬ ਇੱਕ ਘਰ ਕੋਲੇ ਪੰਜ ਪੰਜ ਛੇ ਛੇ ਗੱਡੀਆਂ ਖੜੀਆਂ। ਆਹ ਦੇਖੋ। ਤੇ ਸਫਾਈ ਵੇਖ ਲਓ ਕਿੰਨੀ ਹੈ ਨਾ, ਨਾ ਕੋਈ ਇੱਥੇ ਬੌਕਰ ਮਾਰਦਾ ਤੇ ਆਈਂ ਸਫਾਈ ਰਹਿੰਦੀ ਹੈ, ਨਾ ਮਿੱਟੀ ਕਿਸੇ ਪਾਸੇ ਆਉਂਦੀ ਆ, ਗੱਡੀਆਂ ਦੇ ਟਾਇਰ ਵੀ ਜਮਾਂ ਸਾਫ਼ ਆ, ਆਈਂ ਬਈ ਸਫਾਈ ਰਹਿੰਦੀ, ਵੇਖ ਲਓ। ਇਹ ਆ ਜੀ ਕੈਨੇਡਾ ਦੀਆਂ ਗੱਲਾਂ ਬਾਤਾਂ।